ਗਰੀਬ ਦੇ ਗਰੀਬ ਹੀ ਰਹੇ। ਕਿਉਂ ਗਰੀਬ ਰਹੇ? ਪੰਜ ਵਾਰੀ ਅਕਾਲੀਆਂ ਦੀ ਸਰਕਾਰ ਬਣ ਗਈ, ਤੁਹਾਡੀ ਕਿਸੇ ਨੇ ਸੁਣੀ ਹੈ ਇਹ ਗੱਲਬਾਤ ਅੱਜ ਤੱਕ? ਮੈਨੂੰ ਇਹ ਦੱਸੋ ਪਹਿਲਾਂ, ਹੱਥ ਖੜੇ ਕਰਕੇ ਦੱਸੋ, ਕਿਸੇ ਨੇ ਸੁਣੀ ਹੈ?
ਸਾਡੇ ਤਾਂ ਕਿਸੇ ਨੇ ਵੀ ਨਹੀਂ ਸੁਣੀ।
ਹਾਂ, ਪੰਜ ਵਾਰੀ ਕਾਂਗਰਸ ਦੀ ਸਰਕਾਰ ਬਣ ਗਈ, ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇਹਨਾਂ ਨੇ ਬਾਈ ਸਾਡੀ ਕੋਈ ਗੱਲ ਨਹੀਂ ਸੁਣੀ। ਤੁਸੀਂ ਇਹਨਾਂ ਦਾ ਕੈਰੀਅਰ, ਆਮ ਪਾਰਟੀ ਵਾਲਿਆਂ ਦਾ ਕੈਰੀਅਰ ਬਣਾਇਆ, ਅਕਾਲੀਆਂ ਦਾ ਪੰਜ ਪੰਜ ਵਾਰੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਕੈਰੀਅਰ ਬਣਾਉਂਦੇ ਰਹੇ, ਤੁਸੀਂ ਪਿਛ ਲੱਗੂ ਰਹੇ ਬ- ਬਣਾਉਂਦੇ ਆਉਂਦੇ। ਤੁਸੀਂ ਭਰਾਵੋ ਆਪਦਾ ਕੈਰੀਅਰ ਦੱਸ ਦਿਓ ਕਦੋਂ ਬਣਾਓਗੇ? ਜਿੰਨਾ ਚਿਰ ਤੁਹਾਡਾ ਆਪਦਾ ਕੈਰੀਅਰ ਨਹੀਂ ਬਣਦਾ, ਤੁਸੀਂ ਭਾਈਚਾਰੇ ਤੌਰ ਤੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਝੰਡੇ ਦੇ ਥੱਲੇ ਇਕੱਠੇ ਨਹੀਂ ਹੁੰਦੇ, ਓਨਾ ਚਿਰ ਤੁਸੀਂ ਭੁੱਲ ਜਾਓ ਵੀ ਤੁਹਾਡੇ ਮੁੰਡੇ ਨੌਕਰੀਆਂ ਤੇ ਲੱਗ ਜਾਣਗੇ, ਓਨਾ ਚਿਰ ਤੁਸੀਂ ਭੁੱਲ ਜਾਓ ਵੀ ਤੁਹਾਡੀਆਂ ਕੋਠੀਆਂ ਤੇ ਕਾਰਾਂ ਚੱਲਣ ਲੱਗ ਜਾਣਗੀਆਂ, ਤੇ ਓਨਾ ਚਿਰ ਤੁਸੀਂ ਭੁੱਲ ਜਾਓ ਵੀ ਸਾਨੂੰ ਮਤਲਬ ਕਿ ਰੁਜ਼ਗਾਰ ਮੁਹੱਈਆ ਹੋ ਜਾਣਗੇ। ਅਸੀਂ ਸੰਘਰਸ਼ ਕਰ ਰਹੇ ਹਾਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਝੰਡੇ ਤੇ ਲੀਲੇ ਦੇ ਥੱਲੇ, ਜਿਹਨੇ ਕਿ ਸਾਨੂੰ ਇਸ ਟਾਈਮ ਐਡਾ ਮਾੜਾ ਸਮਾਂ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਇੱਕ ਪਾਸੇ ਤਾਂ ਮਰਿਆ ਹੋਇਆ ਪਸ਼ੂ ਪਿਆ ਹੁੰਦਾ ਸੀ ਤੇ ਉੱਥੇ ਕੁੱਤੇ ਬੈਠੇ ਹੁੰਦੇ ਸੀ ਚਾਰ, ਉੱਥੇ ਕੁੱਤੇ ਬੈਠੇ ਹੁੰਦੇ ਸੀ ਚਾਰ, ਤੇ ਕੁੱਤੇ ਸਾਨੂੰ ਘੂਰਦੇ ਸੀ ਜਦੋਂ ਅਸੀਂ ਝੋਲਾ ਤੇ ਕਰਦ ਲੈ ਕੇ ਜਾਂਦੇ ਸੀਗੇ ਵੀ ਮਤਲਬ ਕਿ ਸਾਨੂੰ ਵੀ ਅਸੀਂ ਵੀ ਭੋਰਾ ਭੁੱਖੇ ਮਰਦੇ ਆ ਸਾਡੇ ਬੱਚੇ ਤੇ ਸਾਨੂੰ ਵੀ ਮਾਸ ਚਾਹੀਦਾ। ਅਸੀਂ ਉਹ ਆਪਣੇ ਬੱਚਿਆਂ ਨੂੰ ਉਸ ਸਮੇਂ ਦੇ ਵਿੱਚ ਬਜ਼ੁਰਗਾਂ ਨੇ ਤੇ ਮਤਲਬ ਕਿ ਮਾਸ ਰਿੰਨ੍ਹ ਕੇ ਮਰੇ ਹੋਏ ਪਸ਼ੂਆਂ ਦਾ ਖਵਾਇਆ, ਤੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਤੁਹਾਨੂੰ ਉੱਥੋਂ ਕੱਢ ਕੇ ਲਿਆਂਦਾ। ਥੋੜੇ ਲੋਕਾਂ ਨੂੰ ਵਾਰਨਿੰਗ ਦਿੱਤੀ ਵੀ ਪੜੋ ਤੇ ਜੁੜੋ ਤੇ ਸੰਘਰਸ਼ ਕਰੋ, ਪੜੋ ਤੇ ਜੁੜੋ ਤੇ ਸੰਘਰਸ਼ ਕਰੋ। ਨਾ ਤਾਂ ਤੁਸੀਂ ਪੜ੍ਹਾਈ ਹੋਣ ਦਿੱਤੀ ਹੈ ਨਾ ਸਰਮਾਏਦਾਰ ਲੋਕਾਂ ਨੇ ਸਾਡੀ, ਤੇ ਨਾ ਭਰਾਵੋ ਅਸੀਂ ਜੁੜੇ ਆ ਅੱਜ ਤੱਕ। ਇਸੇ ਕਰਕੇ ਭਰਾਵੋ ਅਸੀਂ ਤਿੰਨੇ ਚਾਰੇ ਚੀਜ਼ਾਂ ਚੋਂ ਫੇਲ ਐ। ਅੱਜ ਸਮਾਂ ਮੰਗ ਕਰਦਾ ਸਾਡੇ ਮੁੰਡੇ ਨੌਕਰੀਆਂ ਤੇ ਲੱਗਣੇ ਚਾਹੀਦੇ ਆ, ਤੇ ਸਾਡੀ ਨਰੇਗਾ ਦੀ ਘੱਟੋ ਘੱਟ ਛੇ ਸੌ ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ, ਪੱਕੇ ਹੋਣੇ ਚਾਹੀਦੇ ਆ, ਤੇ ਐਤਵਾਰ ਦੀ ਛੁੱਟੀ ਹੋਣੀ ਚਾਹੀਦੀ ਹੈ। ਅਸੀਂ ਕਹਿੰਦੇ ਆ ਵੀ ਸਾਡੀ ਐਫ ਸੀ ਆਈ ਵੀ ਪੱਕੀ ਹੋਵੇ, ਅਸੀਂ ਕਹਿੰਦੇ ਆ ਸਾਡੀ ਪੰਜਾਬ ਯੂਨੀਅਨ ਵੀ ਪੱਕੀ ਹੋਵੇ, ਅਸੀਂ ਕਹਿੰਦੇ ਆ ਜਿਹੜਾ ਕਿ ਮਜ਼ਦੂਰ ਹੈ ਇਹ ਵੀ ਸਰਕਾਰੀ ਤੌਰ ਤੇ ਮਤਲਬ ਕਿ ਲੱਗੇ, ਜਿਹੜਾ ਕਿ ਛੇ ਸੌ ਰੁਪਈਆ ਦਿਹਾੜੀ ਇਹਦੀ ਹੋਵੇ। ਤੇ ਵੀਰੋ ਤੁਸੀਂ ਇਹ ਕੰਮ ਕਿਵੇਂ ਹੋਣਗੇ? ਤੁਸੀਂ ਤਾਂ ਮਤਲਬ ਕਿ ਇੱਕ ਲਾਸ਼ਾਂ ਹੀ ਬਣ ਕੇ ਰਹਿ ਗਏ, ਲਾਸ਼ਾਂ ਬਣ ਕੇ ਰਹਿ ਗਏ। ਮਰੀ ਪਈ ਲਾਸ਼ ਨੂੰ ਚਾਹੇ ਐਂ ਕਰ ਲਓ ਤੇ ਚਾਹੇ ਐਂ ਕਰ ਲਓ, ਤੇ ਉਸ ਐਂਡ ਅੱਗ ਭੇਟ ਕਰਨਾ ਹੁੰਦਾ। ਅਸੀਂ ਜੇਕਰ ਸੰਘਰਸ਼ ਕਰਿਆ ਹੁੰਦਾ ਤੇ ਬਾਬਾ ਸਾਹਿਬ ਦਾ ਅਸੀਂ ਝੰਡਾ ਚੱਕਿਆ ਹੁੰਦਾ ਤੇ ਆਪਣੇ ਹੱਕਾਂ ਪ੍ਰਤੀ ਭਾਈਚਾਰਾ ਪੈਦਾ ਇਕੱਠਾ ਕੀਤਾ ਹੁੰਦਾ, ਇਹਨਾਂ ਦੀ ਜ਼ਰੂਰਤ ਨਹੀਂ ਸੀ ਪੰਜ ਪੰਜ ਵਾਰੀ ਮੁੱਖ ਮੰਤਰੀ ਬਣ ਕੇ ਤੇ ਤੁਹਾਡੀਆਂ ਕੋਠੀਆਂ ਕਾਰਾਂ ਜਾ ਕੇ ਤੁਹਾਡੇ ਹੱਕ ਨਾ ਦਿੰਦੇ ਹੁੰਦੇ। ਤੁਸੀਂ ਪਏ ਹੋ ਇੱਕ ਗਾਫਲ ਨੀਂਦ ਸੁੱਤੇ ਟੌਰ ਨਾਲ, ਗਾਫਲ ਨੀਂਦ ਸੁੱਤੇ ਪਏ ਹੋ। ਇਸੇ ਕਰਕੇ ਤੁਸੀਂ ਭਰਾਵੋ ਨਾ ਤਾਂ ਕਿਸੇ ਦੇ ਲੀਡਰ ਦੇ ਅੱਗੇ ਪਿੱਛੇ ਲੱਗੇ ਹੋ ਤੇ ਨਾ ਤੁਹਾਡਾ ਕੋਈ ਮਿਸ਼ਨ ਹੈ, ਨਾ ਕੋਈ ਤੁਹਾਡਾ ਭਾਈਚਾਰਾ ਹੈ। ਤੇ ਜਦੋਂ ਵੋਟਾਂ ਦਾ ਸਮਾਂ ਆਉਂਦਾ ਹੈ, ਉਦੋਂ ਸਾਡੀਆਂ ਬੁੜੀਆਂ ਦੇ ਕੋਲੇ ਜਾਂਦੇ ਨੇ ਇਹ, ਬੇਬੇ ਵੋਟਾਂ ਇੱਧਰ ਪਾਈ, ਕੋਈ ਨਹੀਂ ਭਾਈ, ਇੱਕ ਅਕਾਲੀਆਂ ਨੂੰ ਪਾ ਦਿਆਂਗੇ ਅਸੀਂ, ਇੱਕ ਕਾਂਗਰਸ ਨੂੰ ਪਾ ਦਿਆਂਗੇ, ਇੱਕ ਅਸੀਂ ਆਮ ਪਾਰਟੀ ਨੂੰ ਪਾ ਦਿਆਂਗੇ। ਕਿਤੇ ਤੁਸੀਂ ਇਹ ਸੋਚਿਆ ਵੀ ਮਤਲਬ ਕਿ ਤੁਸੀਂ ਆਪ ਦਾ ਵੀ ਅਸੀਂ ਕੈਰੀਅਰ ਬਣਾਉਣਾ? ਅਸੀਂ ਐਤਕੀ ਇੱਕ ਸੌ ਦਸ ਬੰਦੇ ਖੜੇ ਕੀਤੇ ਸੀ ਇੱਥੋਂ, ਮਤਲਬ ਕਿ ਸੁਖਵਿੰਦਰ ਸਿੰਘ ਘਿੱਲੀ ਖੜਾ ਸੀ, ਉਹਨੂੰ ਜਿੰਨੀ ਲੋੜ ਸੀ ਵੋਟਾਂ ਨਹੀਂ ਪਾਈਆਂ। ਮੈਂ ਹਲਕਾ ਮੌੜ ਤੋਂ ਖੜਾ ਸੀ। ਅਸੀਂ ਜਿੰਨਾ ਚਿਰ ਆਪਦੇ ਕੈਂਡੀਡੇਟ ਪੈਦਾ ਨਹੀਂ ਕਰਦੇ ਤੇ ਆਪਦਾ ਭਾਈਚਾਰਾ ਪੈਦਾ ਨਹੀਂ ਕਰਦੇ, ਆਪਦੇ ਸਰਪੰਚ ਨਹੀਂ ਪੈਦਾ ਕਰਦੇ, ਆਪਦੇ ਐਮ ਐਲ ਏ ਨਹੀਂ ਪੈਦਾ ਕਰਦੇ, ਆਪਦੇ ਐਮ ਪੀ ਪੈਦਾ ਨਹੀਂ ਕਰਦੇ, ਓਨਾ ਚਿਰ ਤੁਸੀਂ ਭੁੱਲ ਜਾਓ ਇਹ ਸਰਮਾਏਦਾਰ ਲੋਕ ਤੁਹਾਨੂੰ ਅੱਗੇ ਲੰਘਣ ਦੇ ਦੇਣਗੇ। ਮੈਂ ਜ਼ਿਆਦਾ ਸਮਾਂ ਨਹੀਂ ਬਰਬਾਦ ਕਰਨਾ ਚਾਹੁੰਦਾ। ਅਸੀਂ ਆਹ ਲੋਕ ਨਹੀਂ ਸੀ, ਸਾਡੀਆਂ ਸੱਤ ਰਾਜਧਾਨੀਆਂ ਨੇ, ਮਨੋ ਜੋਦੜੇ, ਹੜੱਪਾ, ਕਾਲੀਆਂ ਬੰਗਾ, ਲੋਥਲ ਤੇ ਸੰਘੋਲ ਤੇ ਕੰਨਿਆ ਕੁਮਾਰੀ ਤੇ ਰੋਪੜ, ਆ ਨੱਬੇ ਕਿਲੇ ਸਾਡੇ ਨੇ। ਤੇ ਸਾਡੇ ਰਾਜੇ ਪੈਰੀਆਰ ਸਵਾਮੀ ਨਾਇਕਰ, ਮਹਾਤਮਾ ਜੋਤੀਬਾ ਫੂਲੇ, ਚੰਦਰ ਗੁਪਤ ਮੌਰੀਆ ਤੇ ਸ਼ਾਹੂ ਛਤਰਪਤੀ ਮਹਾਰਾਜਾ ਅਸ਼ੋਕ, ਆ ਤਿੰਨ ਸ਼ੇਰਾਂ ਦੀ ਮੋਹਰ ਹਰ ਇੱਕ ਨੋਟ ਤੇ ਤੁਹਾਡੀ ਲੱਗੀ ਹੋਈ ਹੈ। ਅਸੀਂ ਪੰਜ ਹਜ਼ਾਰ ਵਰ੍ਹੇ ਦੇ ਇਤਿਹਾਸ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਕੱਢੇ ਹੋਏ ਹੈ। ਅਸੀਂ ਤਾਂ ਇਸੇ ਕਰਕੇ ਸਾਡੀ ਜਨਤਾ ਦੇ ਵਿੱਚ ਪੇਸ਼ ਕਰਦੇ ਹਾਂ। ਇਹ ਨਾ ਤਾਂ ਤੁਹਾਨੂੰ ਅਕਾਲੀਆਂ ਨੇ ਦੱਸਿਆ ਤੇ ਨਾ ਹੀ ਤੁਹਾਨੂੰ ਕਾਂਗਰਸੀ ਦੱਸਣ ਤੇ ਨਾ ਹੀ ਤੁਹਾਨੂੰ ਆਮ ਪਾਰਟੀ ਦੱਸੇ। ਜੇਕਰ ਤੁਸੀਂ ਚਾਹੁੰਦੇ ਹੋ, ਬਹੁਤ ਚਿਰ ਹੋ ਗਿਆ ਸਾਨੂੰ ਧੱਕੇ ਖਾਂਦਿਆਂ ਨੂੰ, ਇਸੇ ਕਰਕੇ ਆਪਣਾ ਭਾਈਚਾਰਾ ਪੈਦਾ ਕਰੋ। ਜਿੱਥੇ ਵੀ ਮਤਲਬ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਇਕੱਠ ਹੁੰਦਾ, ਹੁਣ ਬੁੱਤ ਤੋੜਿਆ ਸੀ, ਤੁਸੀਂ ਟੌਰ ਨਾਲ ਸੁੱਤੇ ਪਏ ਹੋ, ਲੋਕ ਲੜਾਈ ਲੜੀ ਜਾਂਦੇ ਆ। ਇਸੇ ਕਰਕੇ ਮੇਰੀ ਸਿਰਫ ਬੇਨਤੀ ਇਹ ਹੈ ਵੀ ਤੁਸੀਂ ਭਰਾਵੋ ਇਦੋਂ ਪਹਿਲਾਂ ਦੇਖ ਇੱਕ ਦੂਜੇ ਦੇ ਮਗਰ ਵੀ ਲੱਗ ਗਏ, ਤੇ ਤੁਸੀਂ ਜੇ ਤੁਹਾਨੂੰ ਕੋਈ ਕਹਿ ਦੇ ਵੀ ਬਾਈ ਮੀਟਿੰਗ ਆ ਫਲਾਣੇ ਥਾਂ, ਕੋਈ ਬੁੜੀ ਤਾਂ ਕੁਛ ਕਹੂ, ਕੋਈ ਕੁਛ ਕਹੂ, ਕੋਈ ਕੁਛ ਕਹੂ, ਵੀਰੇ ਤੁਸੀਂ ਮੀਟਿੰਗ ਤੇ ਜਾ ਕੇ ਨਹੀਂ ਰਾਜੀ। ਤੁਸੀਂ ਲਾਪਰਵਾਹੀਆਂ ਤੇ ਅਲਗਰਜ਼ੀਆਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਅੱਜ ਤੱਕ ਕੀਤੀ ਕੀਤੀਆਂ ਨੇ, ਔਰ ਤਾਂਹੀਓ ਸਾਡੇ ਲੋਕਾਂ ਦੀ ਆਹ ਮਾੜੀ ਹਾਲਤ ਹੈ। ਇਹ ਮੇਰੀ ਗੱਲ ਗਲਤ ਹੈ ਭਾਈ? ਇਹ ਮੇਰੀ ਗੱਲ ਗਲਤ ਹੈ? ਹੁਣ ਤੁਸੀਂ ਹਾਂ ਸਾਰੇ ਮਤਲਬ ਕਿ ਇਹ ਸੰਘਰਸ਼ ਦੇ ਪ੍ਰਤੀ ਨਾਰਾ ਲਾਓ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਅਮਰ ਰਹੇ,
ਅਮਰ ਰਹੇ।
ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਬਾਬਾ ਸਾਹਿਬ ਜਿੰਦਾਬਾਦ। ਬਾਬਾ ਸਾਹਿਬ ਨੇ ਇਹ ਗੱਲ ਕਹੀ ਸੀ, ਕਹਿੰਦਾ ਜੇ ਤੁਸੀਂ ਮੇਰਾ ਮਿਸ਼ਨ ਅੱਗੇ ਨਹੀਂ ਲਿਜਾ ਸਕਦੇ, ਪਿੱਛੇ ਨਾ ਮੁੜੋ। ਹੁਣ ਮੇਰੀ ਬੇਨਤੀ ਇਹ ਹੈ, ਜੇਕਰ ਤੁਸੀਂ ਅੱਗੇ ਲਿਜਾਓਗੇ ਇਸ ਮਿਸ਼ਨ ਨੂੰ ਤਾਂ ਤੁਹਾਡਾ ਮਿਸ਼ਨ, ਤਾਂ ਤੁਹਾਡੇ ਕੋਠੀਆਂ ਬਣਨਗੀਆਂ, ਤਾਂ ਤੁਹਾਡੀਆਂ ਕਾਰਾਂ ਬਣਨਗੀਆਂ, ਤਾਂ ਤੁਹਾਡੇ ਮੁੰਡੇ ਨੌਕਰੀਆਂ ਤੇ ਲੱਗਣਗੇ। ਸਾਨੂੰ ਆਟੇ ਦਾਲਾਂ ਦੀ ਲੋੜ ਨਹੀਂ, ਸਾਨੂੰ ਨਰੇਗਾ ਦੀ ਲੋੜ ਨਹੀਂ, ਸਾਨੂੰ ਫਰੀਆਂ ਬਿਜਲੀਆਂ ਦੀ ਲੋੜ ਨਹੀਂ। ਸਾਨੂੰ ਮਤਲਬ ਕਿ ਚਾਹੀਦੀਆਂ ਤਾਂ ਬੱਚਿਆਂ ਨੂੰ ਸਾਡਿਆਂ ਨੂੰ ਨੌਕਰੀਆਂ ਚਾਹੀਦੀਆਂ ਨੇ, ਤੇ ਮਤਲਬ ਕਿ ਸਾਡਾ ਜੋ ਬਣਦਾ ਹੱਕ ਹੈ ਇਸ ਦੇਸ਼ ਦੇ ਵਿੱਚ ਉਹ ਚਾਹੀਦਾ ਹੈ। ਹਰਦੇਵ ਸਿੰਘ ਬੱਗੜ, ਲੋਕ ਸਭਾ ਹਲਕਾ ਬਠਿੰਡਾ, ਤੇ ਮੈਂ ਇਹ ਬੇਨਤੀ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹੀ ਗੱਲ ਆ, ਆਪਣੇ ਵੀ ਕੋਈ ਲੱਗਦਾ ਨਹੀਂ ਮਗਰ।